ਤੇ ਖਬਰ ਬਠਿੰਡਾ ਤੋਂ ਹੈ, ਜਿੱਥੇ Vigilance ਦਾ ਐਕਸ਼ਨ ਨਜ਼ਰ ਆਇਆ ਹੈ। Vigilance ਨੇ ਇੱਕ ਲੱਖ ਪੰਜ ਹਜ਼ਾਰ ਦੀ ਰਿਸ਼ਵਤ ਲੈਂਦੇ ਹੋਏ ਇੱਕ ASI ਨੂੰ ਗ੍ਰਿਫਤਾਰ ਕੀਤਾ ਹੈ। ਮੇਜਰ ਸਿੰਘ ASI ਦਾ ਨਾਮ ਹੈ। ਮੇਜਰ ਸਿੰਘ ASI ਤੇ ਉਸਦੇ ਡਰਾਈਵਰ ਦੋਨਾਂ ਨੂੰ ਕਾਬੂ ਕੀਤਾ ਗਿਆ ਹੈ। ਐਂਟੀ ਨਾਰਕੋਟਿਕ ਟਾਸਕ ਫੋਰਸ ਦੇ ਵਿੱਚ ASI ਮੇਜਰ ਸਿੰਘ ਤੈਨਾਤ ਸੀ ਔਰ ਐਨਡੀਪੀਐਸ ਦੇ ਇੱਕ ਮਾਮਲੇ ਦੇ ਵਿੱਚ ਮੁਲਜ਼ਮ ਤੋਂ ਇਸਨੇ ਦੋ ਲੱਖ ਰੁਪਏ ਦੀ ਰਿਸ਼ਵਤ ਮੰਗੀ ਸੀ। ਇੱਕ ਲੱਖ ਪੰਜ ਹਜ਼ਾਰ ਰੁਪਇਆ ਲੈਂਦੇ ਹੋਏ ਇਸ ਨੂੰ ਰੰਗੇ ਹੱਥੀਂ ਫੜ ਲਿਆ ਗਿਆ। ਸੂਰਜ ਭਾਨ ਮੇਰੇ ਸਹਿਯੋਗੀ ਜੁੜੇ ਨੇ। ਸੂਰਜ, ਥੋੜਾ ਡਿਟੇਲ ਚ ਜਾਨਣਾ ਚਾਹਾਂਗੇ ਪੂਰਾ ਮਾਮਲਾ, ਕਿਸ ਕੇਸ ਦੇ ਵਿੱਚ ਪੈਸੇ ਮੰਗੇ ਗਏ ਸੀ ਔਰ ਪੂਰਾ ਐਕਸ਼ਨ।
ਦੇਖੋ, ਐਂਟੀ ਨਾਰਕੋਟਿਕ ਦੇ ਵਿੱਚ ASI ਤੈਨਾਤ ਹੈ, ਜਿਸ ਦੇ ਕੋਲ ਇੱਕ ਮਾਮਲਾ ਦਰਜ ਹੁੰਦਾ ਹੈ, ਜਿਸ ਦੇ ਵਿੱਚ ਤਿੰਨ ਲੋਕਾਂ ਦੇ ਮਾਮਲਾ ਦਰਜ ਕੀਤਾ ਜਾਂਦਾ ਹੈ ਔਰ ਮਾਮਲਾ ਦਰਜ ਕੀਤਾ ਜਾਂਦਾ ਚਿੱਟੇ ਦਾ, ਕਿਉਂਕਿ ਚਿੱਟਾ ਪੰਜਾਹ ਸੱਠ ਗ੍ਰਾਮ ਇਹਨਾਂ ਤੋਂ ਬਰਾਮਦ ਹੁੰਦਾ ਹੈ। ਪਰ ਵਿਜੇ, ਜਦੋਂ ਬੰਦੇ ਨੂੰ ਗ੍ਰਿਫਤਾਰ ਕਰਦੇ ਨੇ ਤਾਂ ਉਸ ਦੀ ਜੇਬ ਦੇ ਵਿੱਚ ਜਾਂ ਉਹਦੇ ਜੋ ਵੀ ਨਕਦੀ ਉਸ ਦੇ ਕੋਲ ਹੁੰਦੀ ਹੈ, ਘੜੀ ਹੁੰਦੀ ਹੈ, ਸੋਨਾ ਹੁੰਦੀ ਹੈ, ਉਸ ਨੂੰ ਜਾਮਾ ਤਲਾਸ਼ੀ ਕਹਿ ਦਿੰਦੇ ਆ। ਉਹ ਇਸ ਦੇ ਕੋਲ ਸੀਗਾ, ਪਰ ਕਿਤੇ ਨਾ ਕਿਤੇ ਜਾ ਕੇ ਥਾਣੇਦਾਰ ਨੇ ਉਹ ਸਾਰਾ ਸਮਾਨ ਸੀ ਜਿਹੜਾ ਉਹ ਲਿਖਤੀ ਪੜ੍ਹਤੀ ਕਬਜ਼ੇ 'ਚ ਨਹੀਂ ਲਿਆ, ਦੋ ਨੰਬਰ ਦੇ ਵਿੱਚ ਰੱਖ ਲਿਆ, ਜਿਸ ਨੂੰ ਰਿਲੀਜ਼ ਕਰਨ ਦੇ ਬਦਲੇ ਇਸ ਨੇ ਪਹਿਲਾਂ ਦੋ ਲੱਖ ਰੁਪਏ ਡਿਮਾਂਡ ਕੀਤੀ, ਫਿਰ ਡੇਢ ਲੱਖ ਤੇ ਆ ਗਿਆ ਤੇ ਉਸ ਤੋਂ ਬਾਅਦ ਇੱਕ ਲੱਖ ਪੰਜ ਹਜ਼ਾਰ ਰੁਪਏ ਦੇ ਇੱਕ ਸੌਦਾ ਤੈਅ ਹੁੰਦਾ। ਪਰ ਜਦੋਂ ਪੈਸੇ ਦੇਣੇ ਹੁੰਦੇ ਨੇ, ਉਸ ਜਗ੍ਹਾ ਤੇ ਆ ਕੇ ਥਾਣੇਦਾਰ ਆਪ ਪੈਸੇ ਨਹੀਂ ਫੜਦਾ, ਆਪਦੇ ਨਿੱਜੀ ਡਰਾਈਵਰ ਨੂੰ ਭੇਜ ਦਿੰਦਾ ਤੇ ਨਿੱਜੀ ਡਰਾਈਵਰ ਨੂੰ Vigilance ਹੈ ਉਹ ਗ੍ਰਿਫਤਾਰ ਕਰ ਲੈਂਦੀ ਹੈ। ਇੱਕ ਲੱਖ ਪੰਜ ਹਜ਼ਾਰ ਰੁਪਇਆ ਰੰਗੇ ਹੱਥੀਂ ਉਸ ਬੰਦੇ ਤੋਂ ਮਿਲ ਜਾਂਦਾ ਤੇ ਉਸ ਤੋਂ ਬਾਅਦ Vigilance ਇਸ ਕਰਪਟ ਥਾਣੇਦਾਰ ਨੂੰ ਵੀ ਗ੍ਰਿਫਤਾਰ ਕਰ ਲੈਂਦੀ ਹੈ। ਫਿਲਹਾਲ ਦੋਵਾਂ ਦੀ ਗ੍ਰਿਫਤਾਰੀ ਜਿਹੜੀ ਹੋ ਚੁੱਕੀ ਹੈ, ਪਰ ਕਿਤੇ ਨਾ ਕਿਤੇ ਜਾ ਕੇ ਸਵਾਲ ਵੀ ਜੇ ਬਹੁਤ ਸਾਰੇ ਖੜੇ ਹੋ ਰਹੇ ਨੇ, ਕਿਉਂਕਿ ਇੱਕ ਪਾਸੇ ਸਰਕਾਰ ਹੈ, ਬੇਸ਼ੱਕ ਪੁਲਿਸ ਹੋਵੇ, ਉਹ ਨਸ਼ੇ ਨੂੰ ਖਤਮ ਕਰਨ ਦੇ ਲਈ ਵੱਡੇ ਵੱਡੇ ਦਾਅਵੇ ਕਰ ਰਹੀ ਕਿ ਨਸ਼ੇ ਨੂੰ ਅਸੀਂ ਖਤਮ ਕਰਾਂਗੇ ਔਰ ਗਰਾਊਂਡ ਤੇ ਕੰਮ ਵੀ ਕੀਤਾ ਜਾ ਰਿਹਾ, ਪਰ ਜਦੋਂ ਨਸ਼ੇ ਨੂੰ ਖਤਮ ਕਰਨ ਵਾਲੇ ਇਸ ਤਰ੍ਹਾਂ ਦੀ corruption ਕਰਨਗੇ, ਉਹਨਾਂ ਨੂੰ ਰਿਲੀਫ ਦੇਣ ਦੇ ਬਦਲੇ ਪੈਸੇ ਲੈਣਗੇ, ਤਾਂ ਜ਼ਾਹਿਰ ਤੌਰ ਤੇ ਮੁਹਿੰਮ ਅੱਗੇ ਕਿਸ ਤਰ੍ਹਾਂ ਦੀ ਚੱਲੇਗੀ ਉਦੋਂ ਅੰਦਾਜ਼ਾ ਲਾ ਸਕਦੇ ਹੋ। ਪਰ ਕਿਤੇ ਨਾ ਕਿਤੇ ਜਾ ਕੇ Vigilance ਨੇ ਵੱਡੀ ਕਾਰਵਾਈ ਜ਼ਰੂਰ ਕੀਤੀ ਹੈ। ਥਾਣੇਦਾਰ ਦੇ ਨਾਲ ਉਸ ਦਾ ਸਾਥੀ ਸੀ ਜਿਹੜਾ ਨਿੱਜੀ ਡਰਾਈਵਰ ਸੀ ਸਣੇ, ਉਸ ਨੂੰ ਗ੍ਰਿਫਤਾਰ ਕਰਕੇ ਅੱਜ ਕੋਰਟ ਦੇ ਵਿੱਚ ਪੇਸ਼ ਕਰਨਾ ਔਰ ਅੱਗੇ ਰਿਮਾਂਡ ਲੈ ਕੇ ਪੁੱਛਗਿੱਛ ਕਰ ਰਿਹਾ ਕਿ ਆਖਿਰਕਾਰ ਅੱਗੇ ਹੋਰ ਕੌਣ-ਕੌਣ ਲੋਕ ਸੀ ਜਿਹੜੇ ਇਸ ਤਰ੍ਹਾਂ ਦੇ ਮਾਮਲਿਆਂ ਦੇ ਵਿੱਚ ਸ਼ਾਮਲ ਹੋਣਗੇ। ਜੀ ਵਿਜੇ।
ਠੀਕ ਹੈ, ਧੰਨਵਾਦ ਸੂਰਜ ਇਸ ਜਾਣਕਾਰੀ ਦੇ ਲਈ। ਤਾਂ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ ਹੈ ASI ਮੇਜਰ ਸਿੰਘ ਨੂੰ। ਐਨਡੀਪੀਐਸ ਦੇ ਇੱਕ ਮਾਮਲੇ ਦੇ ਵਿੱਚ ਰਿਸ਼ਵਤ ਮੰਗੀ ਗਈ ਸੀ ਔਰ ਆਪਣੇ ਡਰਾਈਵਰ ਦੇ ਜ਼ਰੀਏ ਰਿਸ਼ਵਤ ਲੈਣ ਦੀ ਕੋਸ਼ਿਸ਼ ਕੀਤੀ, Vigilance ਨੇ ਰੰਗੇ ਹੱਥੀਂ ਦਬੋਚ ਲਿਆ। ਤੇ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਦਾ ਇੱਕ ਵੱਡਾ ਬਿਆਨ ਆਇਆ ਹੈ। ਪੰਜਾਬ, ਹਰਿਆਣਾ ਤੇ ਰਾਜਸਥਾਨ ਨੂੰ ਉਹਨਾਂ ਕਿਹਾ ਕਿ ਸਿੰਧੂ ਦਰਿਆ ਦਾ ਪਾਣੀ ਮਿਲੇਗਾ। ਹਿਮਾਚਲ ਤੇ ਜੰਮੂ ਕਸ਼ਮੀਰ ਨੂੰ ਵੀ ਇਹ ਪਾਣੀ ਦਿੱਤਾ ਜਾਏਗਾ ਔਰ ਪਾਣੀ ਪਹੁੰਚਾਉਣ ਦੀ ਸੰਭਾਵਨਾ ਤੇ ਹੁਣ ਕੰਮ ਕੀਤਾ ਜਾ ਰਿਹਾ ਕਿ ਕਿਸ ਤਰੀਕੇ ਨਾਲ ਇਸ ਪਾਣੀ ਨੂੰ ਵੰਡਿਆ ਜਾਣਾ ਹੈ। ਅਸਲ ਦੇ ਵਿੱਚ ਭਾਰਤ ਨੇ ਪਾਕਿਸਤਾਨ ਦਾ ਜਿਹੜਾ ਸਿੰਧੂ ਦਰਿਆ ਦਾ ਪਾਣੀ ਰੋਕਣ ਦੀ ਗੱਲ ਕਹੀ ਸੀ, ਜਿਹੜਾ ਸਮਝੌਤਾ ਸੀ ਉਸ ਨੂੰ ਰੱਦ ਕਰ ਦਿੱਤਾ ਤੇ ਹੁਣ ਉਹ ਜਿਹੜਾ ਪਾਣੀ ਹੈ ਉਹ ਕਿਸ ਤਰੀਕੇ ਨਾਲ ਡਿਵਾਈਡ ਕੀਤਾ ਜਾਣਾ ਹੈ, ਕਿਸ ਤਰੀਕੇ ਨਾਲ ਉਸ ਨੂੰ ਚੈਨਲਾਈਜ਼ ਕੀਤਾ ਜਾਣਾ ਹੈ, ਭੇਜਿਆ ਜਾਣਾ ਹੈ, ਤਾਂ ਇਸ ਤੇ ਉਹਨਾਂ ਕਿਹਾ ਕਿ ਕੰਮ ਚੱਲ ਰਿਹਾ ਹੈ।
ਉਹਨਾਂ ਕਿਹਾ ਕਿ ਭਾਰਤ ਨੇ ਪਾਣੀ ਦਿੱਤਾ ਪਰ ਪਾਕਿਸਤਾਨ ਨੇ ਖੂਨ ਵਹਾਇਆ, ਪਰ ਹੁਣ ਪਾਕਿਸਤਾਨ ਨੂੰ ਅੱਗੇ ਤੋਂ ਇਹ ਪਾਣੀ ਨਹੀਂ ਮਿਲੇਗਾ। ਇਹ ਪਾਣੀ ਹਿਮਾਚਲ, ਜੰਮੂ ਕਸ਼ਮੀਰ ਨੂੰ ਵੀ ਦਿੱਤਾ ਜਾਏਗਾ ਤੇ ਪੰਜਾਬ, ਹਰਿਆਣਾ ਤੇ ਰਾਜਸਥਾਨ ਨੂੰ ਸਿੰਧੂ ਦਰਿਆ ਦਾ ਪਾਣੀ ਮਿਲੇਗਾ।
भारत ने सिंधु जल समझौता स्थगित किया और पानी रुके उसके पहले ही पाकिस्तान में पानी को लेकर हाहाकार। मंत्री के घर को फूंक दिया क्योंकि नहरों पर जो पानी था उसको लेकर लोग विरोध कर रहे थे। सर, वहां पर हाहाकार पानी को लेकर मचा है। सिंधु जो जल समझौता है स्थगित है,
ये सिंधु जल समझौता ऐतिहासिक अन्याय था भारत के साथ, भारत के किसानों के साथ। स्वर्गीय पंडित जवाहरलाल नेहरू जी ने केवल पानी नहीं दिया सिंधु का अस्सी प्रतिशत पाकिस्तान को, पैसा भी दिया, पानी भी बहाया और पैसा भी बहाया। तिरासी करोड़ रुपया उस समय दिए गए, जिसकी कीमत आज की मूल्य से अगर आंके तो पांच हजार पांच सौ करोड़ रुपया हो गए। हमारा पंजाब प्यासा है, पंजाब में सूखा पड़ रहा है, धरती में पानी बहुत नीचे चला गया है। हमारे हरियाणा को पानी चाहिए, राजस्थान को पानी चाहिए, राजस्थान में तो रेगिस्तान कितना है हम जानते हैं। जम्मू कश्मीर को पानी चाहिए, हिमाचल को पानी चाहिए, लद्दाख को पानी चाहिए। हमारा पानी कांग्रेस की तत्कालीन सरकार ने पाकिस्तान को दे दिया। और उस समय उन्नीस सौ साठ की लोकसभा की डिबेट पढ़िए, मैंने पढ़ी है, अटल जी भी उसमें बोले थे, जितने वक्ता बोले सबने ये कहा कि समझौता अन्यायपूर्ण है। उस समय के अखबार उठा के देख लीजिए, द हिंदू जैसे अखबार, टाइम्स ऑफ इंडिया, जब जहां तक मुझे ध्यान है, सबने इसके खिलाफ लिखा। क्यों दिया ये पानी? पानी के साथ पैसा भी, और बदले में हमको क्या मिला? हमने उनको पानी दिया, उनने खून बहाया।
तो मतलब ये पंजाब, हम ये माने कि आगे चल के भारत देखेगा पं...
हाँ, हमारा पंजाब, हमारा हरियाणा, हमारा राजस्थान, हमारा जम्मू कश्मीर, हमारा लद्दाख, हमारा हिमाचल, इनको लाभ होना चाहिए।
और पानी पहुंचाएंगे आप। आप कृषि मंत्री हैं, किसान आपकी तरफ बड़ी उम्मीद से देख रहे हैं।
देखिए, सारी संभावनाएं पानी पहुंचाने की क्या हो सकती है, उस पर विचार किया जा रहा है।
विचार किया जा रहा है। पाकिस्तान कह रहा है कि पुनर्विचार करिए, अगर हो सके तो सिंधु जल समझौते पे जो आपने स्थगन किया।
मैंने बता दिया कि अन्यायपूर्ण समझौता है और देश इसके खिलाफ है, स्थगित कर दिया गया है इसे।
भारत ने सिंधु जल समझौता स्थगित किया।
ਤਾਂ ਸਿੰਧੂ ਜਲ ਸਮਝੌਤਾ ਭਾਰਤ ਵੱਲੋਂ ਮੁਲਤਵੀ ਕਰ ਦਿੱਤਾ ਗਿਆ ਸੀ ਔਰ ਰੱਦ ਕਰ ਦਿੱਤਾ ਗਿਆ ਸੀ ਸਿੰਧੂ ਜਲ ਸਮਝੌਤੇ ਨੂੰ। ਬੇਸ਼ੱਕ ਦੋਨਾਂ ਦੇਸ਼ਾਂ ਦੇ ਵਿੱਚ ਸੀਜ਼ ਫਾਇਰ ਹੋ ਗਿਆ, ਪਰ ਸਿੰਧੂ ਜਲ ਸਮਝੌਤੇ ਤੇ ਭਾਰਤ ਦਾ ਸਟੈਂਡ ਕਾਇਮ ਹੈ। ਸੋ ਜ਼ਾਹਿਰ ਜਿਹੀ ਗੱਲ ਹੈ ਕਿ ਜੇ ਪਾਕਿਸਤਾਨ ਨੂੰ ਜਾਂਦਾ ਪਾਣੀ ਰੋਕਿਆ ਜਾਣਾ ਹੈ ਤਾਂ ਫਿਰ ਇਸ ਪਾਣੀ ਦਾ ਇਸਤੇਮਾਲ ਕਿੱਥੇ ਹੋਏਗਾ? ਤਾਂ ਸਭ ਤੋਂ ਪਹਿਲਾਂ ਜਿਹੜੀਆਂ ਸਟੇਟਾਂ ਪੈਂਦੀਆਂ ਨੇ, ਪਹਿਲਾਂ ਪੰਜਾਬ ਪੈਂਦੀ ਹੈ, ਨਾਲ ਹਿਮਾਚਲ ਪੈਂਦੀ ਹੈ, ਜੰਮੂ ਕਸ਼ਮੀਰ ਪੈਂਦਾ ਹੈ, ਫਿਰ ਅੱਗੇ ਹਰਿਆਣਾ ਪੈਂਦਾ ਔਰ ਸਾਈਡ ਤੇ ਰਾਜਸਥਾਨ ਪੈਂਦਾ। ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਇਸ ਦਾ ਪਾਣੀ ਚੈਨਲਾਈਜ਼ ਕਰਕੇ ਇਹਨਾਂ ਸੂਬਿਆਂ ਨੂੰ ਦਿੱਤਾ ਜਾਏਗਾ, ਜਿਸ ਦਾ ਜ਼ਿਕਰ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਕਰ ਰਹੇ ਨੇ। ਉਹਨਾਂ ਵੱਲੋਂ ਕਿਹਾ ਕਿ ਇਹੀ ਸੂਬੇ ਨੇ ਜਿਨ੍ਹਾਂ ਨੂੰ ਇਹ ਪਾਣੀ ਚੈਨਲਾਈਜ਼ ਕੀਤਾ ਜਾ ਸਕਦਾ ਔਰ ਇਸ ਤੇ ਅਸੀਂ ਅੱਗੇ ਕੰਮ ਕਰਾਂਗੇ। ਤੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਆਪਣੇ ਜੱਦੀ ਹਲਕੇ ਧੂਰੀ ਦੇ ਵਿੱਚ ਇੱਕ ਐਕਸ਼ਨ ਕੀਤਾ ਗਿਆ ਹੈ। ਦਰਅਸਲ ਲੋਕ ਮਿਲਣੀ ਚ ਗਏ ਸੀ ਮੁੱਖ ਮੰਤਰੀ ਔਰ ਲੋਕ ਮਿਲਣੀ ਦੇ ਵਿੱਚ ਇੱਕ ਠੇਕੇਦਾਰ ਤੇ ਕਾਰਵਾਈ ਕੀਤੀ ਹੈ, ਅਫਸਰਾਂ ਨੂੰ ਝਾੜ ਲਾਈ। ਦਰਅਸਲ ਇੱਕ ਸਰਪੰਚ ਨੇ ਸ਼ਿਕਾਇਤ ਕੀਤੀ ਸੀ ਔਰ ਸਰਪੰਚ ਦੀ ਸ਼ਿਕਾਇਤ ਤੇ ਠੇਕੇਦਾਰ ਨੂੰ ਬਲੈਕ ਲਿਸਟ ਕਰ ਦਿੱਤਾ ਗਿਆ ਤੇ ਠੇਕੇਦਾਰ ਤੇ ਦਰਅਸਲ ਘਟੀਆ ਮਟੀਰੀਅਲ ਵਰਤਣ ਦੇ ਇਲਜ਼ਾਮ ਲੱਗੇ ਨੇ। ਧੂਰੀ ਹਲਕੇ ਦੇ ਵਿੱਚ ਇੱਕ ਲਿੰਕ ਸੜਕ ਬਣਾਈ ਗਈ ਸੀ ਔਰ ਲਿੰਕ ਸੜਕ ਦੀ ਕੁਆਲਿਟੀ ਮਾੜੀ ਹੋਣ ਦੀ ਸ਼ਿਕਾਇਤ ਮਿਲੀ। ਮੌਕੇ ਤੇ ਅਫਸਰਾਂ ਨੂੰ ਸੱਦ ਕੇ ਠੇਕੇਦਾਰ ਦੇ ਵਿਰੁੱਧ ਐਕਸ਼ਨ ਲੈਣ ਦੇ ਲਈ ਕਿਹਾ ਗਿਆ ਔਰ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਅੱਗੇ ਤੋਂ ਅਜਿਹੇ ਠੇਕੇਦਾਰਾਂ ਨੂੰ ਬਲੈਕ ਲਿਸਟ ਕਰਕੇ ਇਹਨਾਂ ਨੂੰ ਕੰਮ ਨਾ ਦਿੱਤਾ ਜਾਵੇ। ਇਸ ਦੇ ਬਕਾਇਦਾ ਨਿਰਦੇਸ਼ ਦਿੱਤੇ ਗਏ ਔਰ ਉਹਨਾਂ ਕਿਹਾ ਕਿ ਦੁਬਾਰਾ ਸੜਕ ਬਣਾ ਕੇ ਦੋ ਦਿਨਾਂ ਦੇ ਵਿੱਚ ਮੈਨੂੰ ਰਿਪੋਰਟ ਦਿਓ। ਮੁੱਖ ਮੰਤਰੀ ਦਾ ਆਪਣਾ ਜੱਦੀ ਹਲਕਾ ਧੂਰੀ, ਜਿੱਥੇ ਲੋਕ ਮਿਲਣੀ ਦੇ ਲਈ ਸੀਐਮ ਪਹੁੰਚੇ ਹੋਏ।
ਇਹ ਸਪਲਾਈ ਤੁਹਾਨੂੰ ਦੱਸ ਵੀ ਦਿੱਤੀ, ਇਹ ਵੀ ਅਤੀ ਜ਼ਰੂਰੀ ਆ। ਇੱਕ ਸਰ, ਜਿਹੜੀ ਸਾਡੇ ਆਹ ਆਹ ਸੜਕ ਬਣੀ ਆ ਅਠਾਰਾਂ ਫੁੱਟੀ, ਤੁਸੀਂ ਕਿਹਾ ਵੀ ਠੇਕੇਦਾਰ ਉਹ ਕਰਦੇ ਨੇ। ਮੈਂ ਉਹ ਠੇਕੇਦਾਰਾਂ ਨੂੰ ਵੀ ਕਿਹਾ ਤੇ ਉਸ ਦੀ ਸ਼ਿਕਾਇਤ ਵੀ ਲਿਖਤੀ, ਅਸੀਂ ਰਿਟਨ 'ਚ ਵੀ ਪਾਤੀ ਬੀ ਐਂਡ ਆਰ ਓ ਨੂੰ, ਕੋਈ ਕਾਰਵਾਈ ਨਹੀਂ ਹੋਈ। ਤੁਸੀਂ ਜਾਓਗੇ, ਤੁਸੀਂ ਦੇਖੋ ਜੀ, ਮਿੱਟੀ ਦੇ ਉੱਪਰ ਲੁੱਕ ਪਾ ਕੇ ਖੱਬਲ ਉਹਦੇ ਵਿੱਚ ਦੀ ਨਿਕਲਿਆ ਆ, ਲੁੱਕ ਦੇ ਵਿੱਚ ਦੀ।